ਅੱਜ ਕੱਲ੍ਹ ਦੇ ਸਮੇਂ ਵੀ ਰਿਸ਼ਤਿਆਂ 'ਚ ਬਹੁਤ ਉਹ ਤਰੇੜਾਂ ਆ ਰਹੀਆਂ ਨੇ, ਇੱਕ ਦੂਜੇ ਦੀ ਗੱਲ ਦਾ ਸੁਣਨ ਦਾ ਦੇ ਪੇਸ਼ੈਂਸ ਨਹੀਂ ਰਹੇ ਸਾਡੇ 'ਚ, ਸਬਰ ਨਹੀਂ ਰਿਹਾ।
ਜੀ ਜੀ।
ਇਹਦੇ 'ਚ ਵੀ ਅਸੀਂ ਗੁਰਬਾਣੀ ਤੋਂ ਕਿਵੇਂ ਸੇ ਸੇਧ ਲੈ ਸਕਦੇ ਹਾਂ?
ਦੇਖੋ, ਰਿਸ਼ਤਿਆਂ ਦੀ ਜਿਹੜੀ ਅੱਜ ਕੁੜੱਤਣ ਵੱਧ ਗਈ ਹੈ ਨਾ ਸਮਾਜ ਦੇ ਅੰਦਰ, ਉਹਦਾ ਕਾਰਨ ਜਿਵੇਂ ਤੁਸੀਂ ਆਖਦੇ ਹੋ ਨਾ ਵੀ ਸਬਰ, ਸੰਤੋਖ, ਇਹ ਚੀਜ਼ਾਂ ਸਾਡੇ ਜੀਵਨ ਵਿੱਚੋਂ ਅਲੋਪ ਹੁੰਦੀਆਂ ਜਾ ਰਹੀਆਂ।
ਹਾਂ।
ਸਹਿਣਸ਼ੀਲਤਾ ਬਿਲਕੁਲ ਹੀ ਖਤਮ ਹੋ ਚੁੱਕੀ। ਸਹਿਣਸ਼ੀਲਤਾ ਅੱਜ ਕਿਸੇ ਮਨੁੱਖ ਕੋਲ ਰਹੀ ਨਹੀਂ। ਤੁਸੀਂ ਦੇਖੋ ਵੀ ਅੱਗੇ ਪੁਰਾਣੇ ਬਜ਼ੁਰਗ ਆਪਣੇ ਕਿੰਨਾ ਕਿੰਨਾ ਕੁਝ ਬੋਲ ਲੈਂਦੇ ਸੀ ਆਪਣੇ ਧੀਆਂ ਪੁੱਤਰਾਂ ਨੂੰ, ਉਹ ਅੱਗਿਓਂ ਨਹੀਂ ਸੀ ਬੋਲਦੇ ਹੁੰਦੇ। ਅੱਜ ਸਹਿਣਸ਼ੀਲਤਾ ਇੰਨੀ ਖਤਮ ਹੈ ਵੀ ਇੱਕ ਧੀ ਪੁੱਤ ਨੂੰ ਕਹਿਣਾ, ਧੀ ਪੁੱਤ ਤਾਂ ਗੱਲ ਹੀ ਦੂਰ ਦੀ ਹੈ, ਵੀ ਜੇ ਪਤੀ ਪਤਨੀ ਦਾ ਰਿਸ਼ਤਾ ਵੀ ਹੈ ਤਾਂ ਇੱਕ ਦੂਜੇ ਨੂੰ ਜਦੋਂ ਕੋਈ ਗੱਲ ਕਹਿੰਦੇ ਨੇ ਤਾਂ ਉਹ ਵੀ ਸਹਾਰੀ ਨਹੀਂ ਜਾਂਦੀ, ਤੇ ਜਦੋਂ ਗੱਲ ਸਹਾਰੀ ਨਹੀਂ ਜਾਂਦੀ ਤਾਂ ਗੱਲ ਤਲਾਕ ਤੱਕ ਪਹੁੰਚ ਜਾਂਦੀ। ਮੈਨੂੰ ਅੱਜ ਵੀ ਇਹ ਘਟਨਾ ਯਾਦ ਹੈ, ਸਮਾਜਿਕ ਰਿਸ਼ਤਿਆਂ ਦੇ ਪਰਥਾਏ ਹੈ। ਇੱਕ ਗੁਰਮੁਖ ਰੂਹ ਸੀ ਤੇ ਗੁਰਬਾਣੀ ਦੇ ਉੱਤੇ ਬੜਾ ਉਹਨਾਂ ਦਾ ਪਹਿਰਾ ਸੀ, ਤੇ ਉਹਨਾਂ ਦੇ ਘਰ ਦੇ ਵਿੱਚ ਪੁੱਤਰ ਦਾ ਵਿਆਹ ਹੋਇਆ, ਅੱਗੇ ਪੋਤਾ ਵੀ ਹੋਇਆ, ਪਰ ਪਤੀ ਪਤਨੀ ਦੀ ਆਪਸ ਵਿੱਚ ਬਣੀ ਨਹੀਂ, ਨਿਭੀ ਨਹੀਂ। ਨਿਭੀ ਇਸ ਕਰਕੇ ਨਹੀਂ ਵੀ ਜੋ ਉਸ ਸਹੁਰੇ ਪਰਿਵਾਰ ਦੇ ਢੰਗ ਤਰੀਕੇ, ਰਹਿਣ ਸਹਿਣ ਦਾ ਢੰਗ ਉਹਨੂੰ ਪਸੰਦ ਨਹੀਂ ਆਇਆ, ਤੇ ਉਹ ਆਪਣੀ ਮਰਜ਼ੀ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਭਾਵ ਕਿ ਉਸ ਮਾਹੌਲ ਦੇ ਵਿੱਚ ਢਲੀ ਨਹੀਂ। ਤੇ ਜਦੋਂ ਗੱਲ ਤਲਾਕ ਤੱਕ ਪਹੁੰਚ ਗਈ, ਕੋਰਟ ਕਚਹਿਰੀਆਂ ਤੱਕ ਪਹੁੰਚ ਗਈ, ਤੇ ਉਹ ਗੁਰਮੁਖ ਸੱਜਣ ਆਏ, ਬੈਠੇ, ਵਿਚਾਰਾਂ ਕਰਦੇ ਰਹੇ, ਤੇ ਉਹਨਾਂ ਦੇ ਮਨ ਦੇ ਵਿੱਚ ਨਾ ਇੱਕ ਦਰਦ ਬੜਾ ਗਹਿਰਾ। ਤੇ ਮੈਂ ਪੁੱਛਿਆ, ਮੈਂ ਕਿਹਾ ਜੀ ਵੀ ਤੁਹਾਡਾ ਚਿਹਰਾ ਬੜਾ ਮਾਯੂਸ ਜਿਹਾ ਲੱਗਦਾ, ਵੀ ਕੋਈ ਗੱਲ ਖੋਲ੍ਹ ਕੇ ਦੱਸੋ। ਉਹ ਕਹਿੰਦੇ ਵੀ ਮੈਂ ਸਿੱਖ ਧਰਮ ਦੇ ਵਿੱਚ ਕਦੇ ਵੀ ਤਲਾਕ ਨਾਂ ਦਾ ਸ਼ਬਦ ਨਹੀਂ ਸੀ ਸੁਣਿਆ, ਪਰ ਅੱਜ ਕਹਿੰਦਾ ਅਸੀਂ ਗੁਰੂ ਸਾਹਿਬ ਮਹਾਰਾਜ ਦੀ ਬਾਣੀ ਉੱਤੇ ਜਿੰਨਾ ਯਤਨ ਕਰ ਸਕਦੇ ਹਾਂ ਤੁਰਨ ਦਾ ਕਰਦੇ ਹਾਂ, ਪਰ ਸਾਡੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਅੱਜ ਇਹ ਨੌਬਤ ਬਣ ਗਈ ਵੀ ਤਲਾਕ ਹੋਣ ਜਾ ਰਿਹਾ। ਤੇ ਮੈਂ ਉਹਨਾਂ ਨੂੰ ਇੱਕ ਗੱਲ ਆਖੀ, ਮੈਂ ਕਿਹਾ ਜੀ ਦੇਖੋ, ਗੁਰੂ ਸਾਹਿਬ ਮਹਾਰਾਜ ਨੇ ਬਾਣੀ ਦੇ ਅੰਦਰ ਇੱਕ ਨਾ ਬੋਲ ਦਰਜ ਕੀਤੇ ਵੀ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜਿਸ ਮਨੁੱਖ ਦੀ ਬਿਰਤੀ ਸੰਸਾਰੀ ਹੈ ਨਾ, ਉਸ ਮਨੁੱਖ ਦੀ ਪਰਮਾਤਮਾ ਦੇ ਨਾਲ ਜੁੜਨ ਵਾਲੀ ਬਿਰਤੀ ਦੇ ਨਾਲ ਕਦੇ ਜੋੜ ਨਹੀਂ ਆ ਸਕਦਾ। ਇੱਕ ਮਨੁੱਖ ਰੱਬ ਨੂੰ ਮੰਨਣ ਵਾਲਾ, ਨਿਰੰਕਾਰ ਨੂੰ ਮੰਨਣ ਵਾਲਾ, ਤੇ ਇੱਕ ਸੰਸਾਰੀ ਮੋਹ ਮਾਇਆ ਵਿੱਚ ਫਸਿਆ ਹੋਇਆ ਬੰਦਾ, ਦੋਨਾਂ 'ਚ ਜੋੜ ਕਦੇ ਆ ਹੀ ਨਹੀਂ ਸਕਦਾ। ਇਹ ਤਾਂ ਗੁਰੂ ਸਾਹਿਬ ਨੇ ਕਹਿ ਦਿੱਤਾ। ਇਸ ਕਰਕੇ ਰਿਸ਼ਤਿਆਂ ਦੇ ਵਿੱਚ ਜਿਹੜੀ ਹੈ ਇੱਕ ਦੂਜੇ ਨੂੰ ਸਮਝਣ ਦੀ ਭਾਵਨਾ। ਹੁਣ ਤੁਸੀਂ ਦੇਖੋ ਗੁਰੂ ਸਾਹਿਬ ਮਹਾਰਾਜ ਨੇ ਨਾ ਜਦੋਂ ਆਨੰਦ ਕਾਰਜ ਹੁੰਦੇ ਆ, ਅਕਸਰ ਇਹ ਸਿੱਖਿਆ ਰੂਪ ਦੇ ਵਿੱਚ ਇਹ ਇਹ ਦੱਸਿਆ ਜਾਂਦਾ ਬੱਚਿਆਂ ਨੂੰ ਵੀ ਤੁਸੀਂ ਅੱਜ ਤੋਂ ਬਾਅਦ ਪਤੀ ਪਤਨੀ ਦਾ ਤੁਹਾਡਾ ਰਿਸ਼ਤਾ ਜਿਹੜਾ ਹੈ ਉਹ ਸੰਬੰਧ ਜੁੜਨਾ ਗੁਰੂ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਤੇ ਤੁਸੀਂ ਇੱਕ ਗੱਲ ਯਾਦ ਰੱਖਣੀ ਆ ਜੇਕਰ ਇੱਕ ਪਤੀ ਆ ਮਨੁੱਖ, ਤੇ ਉਹਨੇ ਇਹ ਗੱਲ ਯਾਦ ਰੱਖਣੀ ਆ ਕਿ ਕਿਆ ਗਲਾਇਓ ਕੂਸ਼ ਪਰ ਬੇਲ ਨਾ ਜੋ ਹੈ ਕੰਤ ਤੋਂ। ਇਹਦਾ ਅਰਥ ਕੀ ਹੈ? ਵੀ ਇਸ ਦੁਨੀਆ ਦੇ ਇਸ ਬਗੀਚੇ ਦੇ ਵਿੱਚੋਂ ਇੱਕ ਸੋਹਣਾ ਫੁੱਲ ਤੇਰੀ ਝੋਲੀ 'ਚ ਪਾ ਦਿੱਤਾ, ਤੇ ਹੁਣ ਤੂੰ ਇਹ ਦੇਖਣਾ ਹੈ ਵੀ ਇਸ ਫੁੱਲ ਨੂੰ ਛੱਡ ਕੇ ਕਿਤੇ ਹੋਰ ਫੁੱਲਾਂ ਕੋਲ ਨਾ ਤੁਰਿਆ ਫਿਰੇ ਤੂੰ। ਭਾਵ ਕੀ ਕਿ ਦੁਨੀਆ ਦੇ ਵਿੱਚੋਂ ਚੁਣ ਕੇ ਵੱਡਿਆਂ ਨੇ, ਪਰਿਵਾਰ ਵਾਲਿਆਂ ਨੇ ਇਹ ਧੀ ਜਿਹੜੀ ਆ ਇਹ ਤੇਰੀ ਪਤਨੀ ਦੇ ਰੂਪ ਵਿੱਚ ਤੇਰੇ ਲੜ ਲਾਤੀ, ਹੁਣ ਇਹਦਾ ਖਿਆਲ ਰੱਖਣਾ, ਇਹਦੇ ਪ੍ਰਤੀ ਵਫਾਦਾਰ ਰਹਿਣਾ ਤੂੰ। ਹੁਣ ਵਫਾਦਾਰੀ ਅੱਜ ਕੱਲ੍ਹ ਬਹੁਤ ਘੱਟ ਗਈ ਹੈ, ਪਤੀ ਪਤਨੀਆਂ ਦੇ ਰਿਸ਼ਤੇ ਦੇ ਵਿੱਚ ਬਹੁਤ ਵਫਾਦਾਰੀ ਘੱਟ ਗਈ, ਜਿਹਦੇ ਕਰਕੇ ਅੱਜ ਨੌਬਤਾਂ ਤਲਾਕ ਤੱਕ ਪਹੁੰਚ ਰਹੀਆਂ, ਜੇ ਕੁੜੱਤਣ ਰਿਸ਼ਤਿਆਂ ਦੇ ਵਿੱਚ ਵੱਧ ਰਹੀ ਹੈ। ਗੁਰੂ ਸਾਹਿਬ ਮਹਾਰਾਜ ਦੀ ਬਾਣੀ ਨੇ ਤਾਂ ਹਰ ਥਾਂ ਸੇਧ ਦਿੱਤੀ ਹੈ। ਇੱਕ ਧੀ ਨੂੰ ਵੀ ਸਮਝਾਇਆ, ਇੱਕ ਪੁੱਤ ਨੂੰ ਵੀ ਸਮਝਾਇਆ, ਮਾਤਾ ਪਿਤਾ ਨੂੰ ਵੀ ਸਮਝਾਇਆ। ਇੱਥੋਂ ਤੱਕ ਕਿ ਪੁੱਤ ਨੂੰ ਤਾਂ ਇਹ ਵੀ ਗੱਲ ਆਖੀ, ਜਦੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਪੁੱਤਰ ਪ੍ਰਿਥੀ ਚੰਦ ਲੜਦੇ ਸੀ ਗੁਰੂ ਸਾਹਿਬ ਮਹਾਰਾਜ ਨਾਲ ਗੁਰਤਾ ਗੱਦੀ ਤੋਂ, ਤੇ ਗੁਰੂ ਸਾਹਿਬ ਮਹਾਰਾਜ ਨੇ ਉਦੋਂ ਕਿਹਾ ਵੀ ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਵੀ ਮਾਂ ਪਿਓ ਦੇ ਨਾਲ ਕਦੇ ਝਗੜਨਾ ਨਹੀਂ ਚਾਹੀਦਾ, ਮਾਂ ਪਿਓ ਨਾਲ ਝਗੜਾ ਕਰਨਾ ਪਾਪ ਪਾਪ ਵਾਲੀ ਗੱਲ ਆ। ਦੇਖੋ ਛੋਟੀ ਗੱਲ ਨਹੀਂ, ਗੁਰੂ ਸਾਹਿਬ ਨੇ ਆਖਿਆ ਪਾਪ ਵਾਲੀ ਗੱਲ ਆ। ਤੇ ਜਿਹੜੀ ਗੱਲ ਏਡੀ ਵੱਡੇ ਪਾਪ ਦੀ ਆ, ਤੁਸੀਂ ਦੇਖੋ ਵੀ ਗੁਰੂ ਸਾਹਿਬ ਤੋਂ ਮਨਾ ਕਰ ਰਹੇ ਆ ਵੀ ਜਿਨ੍ਹਾਂ ਨੇ ਤੈਨੂੰ ਵੱਡਿਆਂ ਕੀਤਾ ਉਹਨਾਂ ਨਾਲ ਲੜਨਾ ਚੰਗੀ ਗੱਲ ਨਹੀਂ। ਹੋ ਸਕਦਾ ਵਿਚਾਰਕ ਮਤਭੇਦ ਹੋਣ, ਪਰ ਸੰਸਾਰੀ ਤੌਰ ਦੇ ਉੱਤੇ ਸਾਡੇ ਮਾਤਾ ਪਿਤਾ ਤਾਂ ਨੇ ਨਾ, ਉਹਨਾਂ ਦੀ ਰਿਸਪੈਕਟ ਕਰਨੀ, ਉਹਨਾਂ ਦੀ ਇੱਜ਼ਤ ਕਰਨੀ। ਤੇ ਮੈਨੂੰ ਜਿੱਥੋਂ ਤੱਕ ਸਮਝ ਲੱਗਦੀ ਉਹ ਇਹ ਆ ਵੀ ਆਪਣਿਆਂ ਪ੍ਰਤੀ ਅਸੀਂ ਵਫਾਦਾਰ ਰਹੀਏ, ਸਮਾਜ ਦੇ ਵਿੱਚ ਰਹਿੰਦੇ ਹਾਂ, ਰਿਸ਼ਤੇ 'ਚ ਚੰਗੇ ਨਿਭਾਉਣੇ ਆ, ਤੇ ਆਪਣੀ ਬੋਲੀ ਦੇ ਵਿੱਚ ਮਿਠਾਸ ਰੱਖੀਏ, ਨਿੰਦਿਆ ਚੁਗਲੀ ਤੋਂ ਬਚੀਏ ਜਿੰਨਾ ਬਚ ਸਕਦੇ ਹਾਂ। ਕਿਉਂਕਿ ਨਿੰਦਿਆ ਚੁਗਲੀ ਜਿਹੜੀ ਨਾ, ਇੱਕ ਗੱਲ ਉੱਧਰ ਕਰਨੀ, ਇੱਕ ਗੱਲ ਉੱਧਰ ਕਰਨੀ, ਇਹ ਵੀ ਕਿਤੇ ਨਾ ਕਿਤੇ ਸਾਡੇ ਰਿਸ਼ਤਿਆਂ ਨੂੰ ਖਰਾਬ ਕਰ ਰਹੀ ਹੈ।
ਹੂੰ
ਇਸ ਕਰਕੇ ਰਿਸ਼ਤਿਆਂ ਦੇ ਵਿੱਚ ਜ਼ਰੂਰੀ ਇਹ ਆ ਵੀ ਅਸੀਂ ਹਰ ਇੱਕ ਦਾ ਭਲਾ ਸੋਚੀਏ, ਤੇ ਭਲਾ ਉਦੋਂ ਸੋਚਿਆ ਜਾ ਸਕਦਾ ਜਦੋਂ ਸਾਨੂੰ ਸਾਰਿਆਂ ਨਾਲ ਪ੍ਰੇਮ ਹੋਏਗਾ, ਆਪਣਾ ਸਵਾਰਥ ਅਸੀਂ ਛੱਡਾਂਗੇ। ਪ੍ਰੇਮ ਦੇ ਵਿੱਚ ਭਲਾ ਹੁੰਦਾ, ਸਵਾਰਥ ਵਿੱਚ ਕਦੇ ਭਲਾ ਨਹੀਂ ਹੁੰਦਾ, ਉਹਦੇ ਵਿੱਚ ਆਪਣਾ ਹੀ ਭਲਾ ਹੁੰਦਾ। ਸਾਡੇ ਇੱਕ ਬਹੁਤ ਮੇਰੇ ਮਿੱਤਰ ਸਨ, ਉਹ ਇੱਕ ਗੱਲ ਕਿਹਾ ਕਰਦੇ ਸਨ ਵੀ ਗੁਰੂ ਸਾਹਿਬ ਨੇ ਆਖਿਆ ਵੀ ਦਇਆ ਕਰਨੀ, ਸੰਤੋਖ ਰੱਖਣਾ। ਪਰ ਕਹਿੰਦੇ ਅਸੀਂ ਦਇਆ ਤਾਂ ਕਰ ਰਹੇ ਹਾਂ, ਪਰ ਉਲਟ ਕਰ ਰਹੇ ਹਾਂ, ਆਪਣੇ ਤੇ ਕਰ ਰਹੇ ਹਾਂ, ਸੰਤੋਖ ਦੂਜੇ ਤੇ ਰੱਖ ਰਹੇ ਹਾਂ।
ਸੰਤੋਖ ਦੂਸਰੇ ਤੇ।
ਵੀ ਇਹ ਗੱਲ ਦਇਆ ਦਾ ਅਰਥ ਇਹ ਹੁੰਦਾ ਵੀ ਦੂਜੇ ਦੀ ਦਇਆ ਕਰਨੀ ਹੈ ਨਾ, ਤਰਸ ਕਰਨਾ ਵੀ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ ਆਪਾਂ ਮਦਦ ਕਰਨੀ।
ਹੂੰ ਪਰਮਾ ਹੂੰ
ਪਰ ਉਹੀ ਕਹਿੰਦੇ ਵੀ ਸਾਡੀ ਮਦਦ ਕੋਈ ਕਰੀ ਜਾਵੇ, ਅਸੀਂ ਨਾ ਕਿਸੇ ਲਈ ਕਰੀਏ। ਸੰਤੋਖ ਅਸੀਂ ਆਪਣੇ ਤੇ ਰੱਖਣਾ ਆ, ਵੀ ਸਬਰ ਰੱਖਣਾ ਆ ਘੱਟ ਤੋਂ ਘੱਟ ਚੀਜ਼ ਦੇ ਵਿੱਚ ਵੀ, ਪਰ ਦੂਜੇ ਨੂੰ ਅਸੀਂ ਕਹਿੰਦੇ ਤੂੰ ਸਬਰ ਰੱਖ ਲੈ, ਮੈਨੂੰ ਤਾਂ ਹੋਰ ਚਾਹੀਦਾ।
ਹੂੰ ਵੀ ਤੈਨੂੰ ਮਹਾਰਾਜ ਨੇ ਇੱਥੇ ਰੱਖਿਆ, ਤੂੰ ਸਬਰ 'ਚ ਰਹਿ, ਅਸੀਂ ਆਪਦੇ ਤੇ ਨਹੀਂ।
ਹਾਂ ਹਾਂ ਅਸੀਂ ਗੁਣਾਂ ਨੂੰ ਵੀ ਹੋਰ ਢੰਗ ਨਾਲ ਵਰਤਣ ਲੱਗ ਪਏ।
ਹਾਂ
ਮੇਰੇ ਕਹਿਣ ਤੋਂ ਭਾਵ ਇਹ ਆ ਵੀ ਆਪਣੇ ਜੀਵਨ ਵਿੱਚ ਪ੍ਰੇਮ ਰੱਖੋ, ਪਿਆਰ ਰੱਖੋ, ਮਿੱਠੀ ਬੋਲੀ ਰੱਖੋ, ਨਿਮਰਤਾ ਰੱਖੋ, ਰਿਸ਼ਤਿਆਂ ਨੂੰ ਜੋੜ ਕੇ ਰੱਖਣ ਦੀ ਭਾਵਨਾ ਜਿਹੜੀ ਹੋਣੀ ਚਾਹੀਦੀ ਮਨੁੱਖ ਦੇ ਅੰਦਰ। ਦੇਖੋ ਗੁੱਸਾ ਜਿਹੜਾ ਥੋੜ੍ਹੇ ਸਮੇਂ ਦਾ ਹੈ, ਇੱਕ ਦੂਜੇ ਸੁਭਾਅ ਪਾਉਣੇ ਬਹੁਤ ਵੱਡੀ ਗੱਲ ਨਹੀਂ ਹੈ। ਇੱਕ ਮਨੁੱਖ ਜਿਹੜਾ ਜਿਹੜਾ ਆ ਉਹਦੀ ਸੁਰਤ ਬਿਰਤ ਮਾੜੀ ਆ, ਅਸੀਂ ਉਹਨੂੰ ਸੁਧਾਰਨ ਦੇ ਲਈ ਕੋਈ ਯਤਨ ਵੀ ਕਰ ਸਕਦੇ ਹਾਂ। ਜੇ ਯਤਨ ਨਹੀਂ ਵੀ ਹੋ ਰਿਹਾ ਜਾਂ ਨਹੀਂ ਸਮਝ ਰਿਹਾ, ਤੇ ਅਸੀਂ ਇੱਥੇ ਤੱਕ ਤਾਂ ਗੱਲ ਛੱਡ ਸਕਦੇ ਹਾਂ ਵੀ ਕੋਈ ਨਹੀਂ ਇੱਕ ਦਿਨ ਸੁਧਰ ਜਾਊਗਾ, ਪਰ ਹੈ ਤਾਂ ਆਪਣਾ ਨਾ।
ਹੂੰ ਤੇ ਜਿਵੇਂ ਤੁਸੀਂ ਹੁਣ ਗੱਲ ਕਰ ਰਹੇ ਸੀ ਰਿਸ਼ਤਿਆਂ 'ਤੇ ਨਾ, ਉਹਦੇ 'ਚ ਤੁਸੀਂ ਇੱਕ ਜਗ੍ਹਾ ਕਿਹਾ ਭਗਤਾਂ ਤੇ ਸੰਸਾਰੀਆਂ ਹੈ ਨਾ, ਉਹ ਮੇਲ ਕਦੇ ਨਾ ਆਇਆ ਹੈ ਨਾ, ਜੋੜ ਕਦੇ ਨਾ ਆਇਆ ਹੈ ਨਾ।
ਜੀ ਜੋੜ ਕਦੇ ਨਾ ਆਇਆ
ਅਤੇ ਇਹਦੇ 'ਚ ਮਤਲਬ ਕਿ ਸੰਸਾਰੀਆਂ ਦਾ ਮਤਲਬ ਮਟੀਰੀਅਲਿਸਟਿਕ ਹੀ ਹੋ ਗਿਆ ਨਾ, ਪਦਾਰਥਵਾਦ ਹੈ ਨਾ, ਮਟੀਰੀਅਲਿਸਟਿਕ।
ਜੀ, ਪਦਾਰਥਵਾਦੀ
ਅਤੇ ਮੇਰਾ ਸਵਾਲ ਸੀ ਕਿ ਇਹਦਾ ਮਤਲਬ ਅੱਜ ਦੇ ਸਮੇਂ ਪਦਾਰਥਵਾਦ ਜ਼ਿਆਦਾ ਵੱਧ ਚੁੱਕਿਆ ਗਾ ਕਿ ਤਾਂ ਕਰਕੇ ਇਹ ਲੜਾਈਆਂ ਜਾਂ ਰਿਸ਼ਤਿਆਂ 'ਚ ਇਹ ਆ ਰਹੀ ਆ?
ਜੀ। ਦੇਖੋ, ਪਦਾਰਥਵਾਦੀ ਕੁਝ ਹੋਣਾ ਵੀ ਹੋਰ ਗੱਲ ਆ, ਮੈਂ ਇੰਝ ਸਮਝਦਾ ਵੀ ਸੰਸਾਰੀ ਦੀ ਅਰਥ ਗੱਲ ਇਹ ਆ ਵੀ ਜਦੋਂ ਮਨੁੱਖ ਸੰਸਾਰੀ ਮੋਹ ਮਾਇਆ ਦੇ ਵਿੱਚ ਫਸ ਜਾਏ, ਇਕੱਲੇ ਪਦਾਰਥਾਂ ਦੀ ਗੱਲ ਨਹੀਂ ਹੁੰਦੀ।
ਹਾਂਜੀ। ਹਾਂ।
ਠੀਕ ਹੈ, ਅੱਜ ਦੁਨੀਆ ਜਿਹੜੀ ਆ ਪਦਾਰਥਾਂ ਦੀ ਭੁੱਖ ਆ ਦੁਨੀਆ ਦੇ ਵਿੱਚ, ਹਰ ਇੱਕ ਮਨੁੱਖ ਨੂੰ ਵੀ ਆ, ਕੁਝ ਗੱਲਾਂ ਤਾਂ ਲੋੜ ਵੀ ਆ, ਪਰ ਲੋੜ ਤੋਂ ਲਾਲਚ ਨਹੀਂ ਬਣਨਾ ਚਾਹੀਦਾ।
ਹੂੰ।
ਤੁਸੀਂ ਦੇਖੋ ਵੀ ਭਗਤ ਸਾਹਿਬਾਨਾਂ ਨੇ ਵੀ ਇਹ ਗੱਲ ਮੰਗੀ ਆ ਵੀ ਮੈਨੂੰ ਦੁੱਧ ਵੀ ਚਾਹੀਦਾ, ਮੈਨੂੰ ਘਿਓ ਵੀ ਚਾਹੀਦਾ, ਮੈਨੂੰ ਦਾਲ ਵੀ ਚਾਹੀਦੀ ਹੈ, ਮੈਨੂੰ ਮੰਜਾ ਵੀ ਚਾਹੀਦਾ ਹੈ, ਮੈਨੂੰ ਇੱਕ ਚੰਗੀ ਘੋੜੀ ਵੀ ਚਾਹੀਦੀ ਹੈ। ਹੁਣ ਇਹਦਾ ਅਰਥ ਇਹ ਥੋੜ੍ਹੀ ਵੀ ਉਹ ਲਾਲਚ ਕਰਕੇ ਮੰਗ ਰਿਹਾ। ਕਹਿੰਦੇ ਨਹੀਂ, ਮੈਂ ਨਾ ਹੀ ਕੀਤਾ ਲੱਭੋ ਇੱਕ ਨਾਮ ਤੇਰਾ ਮੈਂ ਮਹਿਬੂਬੋ। ਮੈਂ ਲਾਲਚ ਨਹੀਂ ਕਰ ਰਿਹਾ ਪਰਮਾਤਮਾ, ਪਰ ਮੈਨੂੰ ਤੇਰਾ ਨਾਮ ਫੱਬਦਾ, ਤੇਰਾ ਨਾਮ ਫੱਬਣ ਦੇ ਲਈ ਮੈਨੂੰ ਮੇਰੀਆਂ ਲੋੜਾਂ ਤਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ,
ਜ਼ਰੂਰਤ ਜ਼ਰੂਰਤ ਹੈ ਮਤਲਬ।
ਜ਼ਰੂਰਤਾਂ। ਜਦੋਂ ਜ਼ਰੂਰਤਾਂ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਸਵਾਰਥ ਲਈ ਜਾਂ ਲੋਭ ਲਾਲਚ ਦੇ ਅਧੀਨ ਹੋ ਕੇ ਅਸੀਂ ਸੰਸਾਰ ਦੇ ਵਿੱਚ ਵਿਚਰਦੇ, ਮਨੁੱਖ ਸੰਸਾਰੀ ਬਣਦਾ। ਲੋੜਾਂ ਤਾਂ ਹਰ ਇੱਕ ਮਨੁੱਖ ਨੂੰ ਪੂਰੀਆਂ ਹੋਣੀਆਂ ਚਾਹੀਦੀਆਂ ਨਾ, ਤੇ ਉਹਨੂੰ ਕਰਨੀਆਂ ਵੀ ਚਾਹੀਦੀਆਂ, ਮਿਹਨਤ ਕਰਨੀ ਚਾਹੀਦੀ ਹੈ।
ਹੂੰ।
ਤੇ ਅਗਲੀ ਗੱਲ ਜਿਹੜੀ ਸੰਸਾਰੀਆਂ ਦਾ ਜੋੜ ਨਾ ਆਇਆ, ਗੁਰੂ ਸਾਹਿਬ ਮਹਾਰਾਜ ਜਿਹੜੀ ਇਹ ਗੱਲ ਆਖੀ ਹੈ ਨਾ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਉਹਦਾ ਅਸਲ ਮਤਲਬ ਇਹ ਹੈ ਵੀ ਜਿਹੜਾ ਮਨੁੱਖ ਪਰਮਾਤਮਾ ਦੇ ਰਾਹ ਦੇ ਉੱਤੇ ਤੁਰਨ ਵਾਲਾ ਮਨੁੱਖ ਹੈ ਨਾ, ਉਹ ਸੱਚਾ ਹੋਊਗਾ, ਬਿਲਕੁਲ ਦਲੇਰ ਹੋਊਗਾ, ਨਿਡਰ ਹੋਊਗਾ। ਤੇ ਜਿਹੜਾ ਮਨੁੱਖ ਸੱਚਾ ਸੁੱਚਾ ਆ, ਪਰਮਾਤਮਾ ਦੇ ਰਾਹ ਦੇ ਉੱਤੇ ਤੁਰਨ ਵਾਲਾ, ਉਹਦਾ ਜੀਵਨ ਵੀ ਗੁਣਾਂ ਵਾਲਾ ਹੋਊਗਾ। ਤੇ ਜਿਹੜਾ ਸੰਸਾਰੀ ਮਨੁੱਖ ਆ, ਉਹਦਾ ਰਾਹ ਸੱਚਾ ਨਹੀਂ ਹੁੰਦਾ, ਉਹਨੇ ਝੂਠ ਦਾ ਥਾਂ ਥਾਂ ਤੇ ਸਹਾਰਾ ਲੈਣਾ ਹੁੰਦਾ ਤੇ ਉਹਦੇ ਜੀਵਨ ਵਿੱਚ ਔਗਣਾਂ ਦੀ ਵੀ ਭਰਮਾਰ ਹੁੰਦੀ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਵੀ ਜਿੱਥੇ ਹਨੇਰਾ ਆ, ਉਹਦਾ ਚਾਨਣ ਨਾਲ ਤੁਸੀਂ ਕੀ ਮੁਕਾਬਲਾ ਕਰ ਲਓਗੇ? ਜੋੜ ਆ ਸਕਦਾ ਹਨੇਰੇ ਤੇ ਚਾਨਣ ਦਾ? ਕਦੇ ਨਹੀਂ ਆ ਸਕਦਾ।
ਹੂੰ।
ਇੱਕ ਮਨੁੱਖ ਹਨੇਰਗ੍ਰਸਤ ਹੋਇਆ ਫਿਰਦਾ ਤੇ ਇੱਕ ਮਨੁੱਖ ਚਾਨਣ ਵਿੱਚ ਵਿਚਰ ਰਿਹਾ, ਤੁਸੀਂ ਉਹਨੂੰ ਕਿਵੇਂ ਜੋੜ ਦੋਗੇ? ਇੱਕ ਜਗ੍ਹਾ ਇੱਕੋ ਹੀ ਚੀਜ਼ ਰਹਿ ਸਕਦੀ ਹੈ, ਜਾਂ ਹਨੇਰਾ ਜਾਂ ਚਾਨਣ।